ਲੋ ਜੀ, ਮਾਤਾ ਰਾਣੀ ਦਾ ਮੰਦਿਰ।
ਆ ਵੇਖ ਕੇ ਵਿੱਚ ਰਹਿ ਲੋ ਬੈਠਾ।
ਰਾਹ ਦੇ ਵਿੱਚ ਮਾਤਾ ਰਾਣੀ ਦਾ ਮੰਦਿਰ ਆਉਂਦਾ ਆ, ਠੀਕ ਆ ਜੀ, ਮਾਤਾ ਬੰਗਲਾਮੁਖੀ ਜੀ ਦਾ। ਤੇ ਆਪਾਂ ਜਾਂਦੀ ਵਾਰੀ ਵੀ ਮੋੜ ਦੀ ਲੰਘੇ ਸੀਗੇ ਤੇ ਹੁਣ ਫੇਰ ਲੰਘਣ ਲੱਗੇ ਸੀ, ਬਟ ਮਾਤਾ ਰਾਣੀ ਨੇ ਸਾਨੂੰ ਵਾਪਸੀ ਮੋੜ ਲਿਆ।
ਕਹਿੰਦਾ ਮੇਰਾ ਵੀ ਦਿਲ ਕਰਨ ਤੇ ਆ।
ਅਸੀਂ ਵਾਪਸੀ ਆ ਗਏ ਆ ਫੇਰ ਦੁਬਾਰਾ। ਆਪਾਂ ਸੋਚਿਆ ਵੀ ਮੱਥਾ ਟੇਕ ਕੇ ਆਪਾਂ ਫੇਰ ਜਾਣਾ, ਭਾਵੇਂ ਘੰਟਾ ਵੱਧ ਲੱਗ ਜੇ, ਹੁਣ ਭਾਵੇਂ ਦੋ ਘੰਟੇ ਵੱਧ ਲੱਗ ਜਾਣ, ਠੀਕ ਆ ਜੀ। ਵੀ ਮੱਥਾ ਟੇਕਾਂਗੇ ਮਾਤਾ ਦੇ ਇੱਥੇ, ਮੱਥਾ ਟੇਕ ਕੇ ਫਿਰ ਆਪਾਂ ਗਾੜੀ ਜਾਵਾਂਗੇ, ਨਹੀਂ ਤਾਂ ਨਹੀਂ ਜਾਣਾ। ਗੱਡੀ ਆਪਣੀ ਆ ਗਈ ਆ ਵਾਪਸ, ਗੱਡੀ ਆਪਣੀ ਵਾਪਸ ਆ ਗਈ ਆ ਮਾਤਾ ਦੇ ਮੰਦਿਰ ਦੇ ਸਾਹਮਣੇ, ਠੀਕ ਹੈ ਜੀ। ਤੇ ਹੁਣ ਤੁਸੀਂ ਵੀ ਦਰਸ਼ਨ ਕਰੋ, ਅਸੀਂ ਵੀ ਦਰਸ਼ਨ ਕਰਦੇ ਹਾਂ। ਮਾ ਚਿੰਤਾਪੁਰਨੀ ਜੀ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਸੀਗੇ ਤੇ ਹੁਣ ਤੁਹਾਨੂੰ ਇੱਥੇ ਆਪਾਂ ਮਾਤਾ ਬੰਗਲਾਮੁਖੀ ਜੀ ਦੇ ਦਰਸ਼ਨ ਕਰਾਵਾਂਗੇ ਤੇ ਬਲੋਗ ਨਾਲ ਬਣੇ ਰਹੋ।
ਮੰਮੀ ਰਹਿਣ ਦੋ ਵਿੱਚ ਨਿਆਣੇ ਕੋਲ।
ਤੇ ਮੰਮੀ ਮੇਰੀ ਵੀ ਸੌਂ ਗਈ ਆ। ਤੇ ਮੰਮੀ ਤੁਸੀਂ ਬੈਠੋ ਹੀ, ਮੱਥਾ ਟੇਕ ਆਈਏ, ਠੀਕ ਆ।
ਉਹ ਉੱਥੇ ਲਾ ਦੇ।
ਮਾਤਾ ਬੰਗਲਾਮੁਖੀ ਜੀ ਜਾਣਾ, ਟੇਕਣਾ ਮੱਥਾ ਤੁਸੀਂ? ਅਮਨ ਤੂੰ ਤੂੰ ਆਇਆ ਅਮਨ। ਤੇ ਮੰਦਿਰ ਬਹੁਤ ਜ਼ਿਆਦਾ ਪਿਆਰਾ ਮੰਦਿਰ ਆ, ਬਹੁਤ ਹੀ ਜ਼ਿਆਦਾ। ਤੁਹਾਨੂੰ ਦਿਖਾਉਂਦਾ ਮੈਂ, ਤੁਸੀਂ ਮੇਰੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਤੇ ਮੰਦਿਰ ਦੇਖਿਓ ਕਿੰਨਾ ਸੋਹਣਾ ਮੰਦਿਰ ਹੈ। ਤੇ ਮੈਨੂੰ ਯਾਦ ਆਇਆ ਇੱਥੇ ਸਾਡੇ ਭਾਜੀ ਹੁਣੀ, ਰਵੀ ਭਾਜੀ ਹੁਣੀ ਆਉਂਦੇ ਹੁੰਦੇ ਆ।
ਉਹ ਉੱਥੇ ਲਾ।
ਤੇ ਮੈਂ ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਵੀ ਵੀ ਮੱਥਾ ਟੇਕਣਾ ਹੀ ਟੇਕਣਾ ਇੱਥੇ ਆਪਾਂ।
ਉਤਰੋ ਨਾ ਤੁਸੀਂ।
ਤੁਸੀਂ ਮੋੜ ਕੱਟ ਲਓ ਭਾਜੀ, ਮੈਂ ਕਹਿੰਦਾ ਕੱਟ ਕੇ ਲਾਓ ਗੱਡੀ। ਤੇ ਗੱਡੀ ਬੈਕ ਕਰੋ ਮਾੜੀ ਅੱਧੀ।
ਤੁਸੀਂ ਬਾਹਰ ਨਿਕਲ ਜਾਓ, ਬਾਹਰ ਨਾਲੇ ਕਰਾ ਦੋ।
ਲੋ ਜੀ, ਇੱਥੇ ਲਾ ਲੈਣੇ ਮੈਂ ਬੂਟ ਯਾਰ ਭਾਜੀ, ਨੰਗੇ ਪੈਰੀ ਚੱਲ ਜਾਣਾ।
ਇੱਥੇ ਲਾ ਜਾਂਦੇ ਆ।
ਹੋਰ ਹੋਰ ਗੱਡੀ 'ਚ ਲਾ ਦੇਣੇ ਆਪਾਂ ਬੂਟ। ਬੂਟ ਲਾਤੇ ਮੈਂ। ਜੈ ਮਾਂ। ਆਏ ਲੋ ਜੀ, ਉਤਰ ਗਏ ਗੱਡੀ 'ਚੋਂ। ਵੀ ਮੱਥਾ ਟੇਕਣਾ ਜ਼ਰੂਰੀ ਆ। ਲੰਘ ਜਾਓ ਭਾਈ, ਲੰਘ ਜਾਓ। ਮਾਤਾ ਜੀ ਦਾ ਮੰਦਿਰ ਬਹੁਤ ਪਿਆਰਾ ਆ ਯਾਰ। ਬਾਕੀ ਤੁਸੀਂ ਬਲੌਗ ਨੂੰ ਬਹੁਤ ਪਿਆਰ ਦਿੱਤਾ। ਮੈਂ ਦੋ ਬਲੌਗ ਪਾਏ ਆ ਤੇ ਦੋ ਬਲੌਗ ਨੂੰ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਮੈਨੂੰ ਵੀ ਜਿਹੜੇ ਮੇਰੇ ਪਹਿਲਾਂ ਬਲੌਗ ਪਾਏ ਸੀ ਮੈਂ ਵੀ ਉਹਨਾਂ ਨਾਲੋਂ ਵੱਧ ਤੁਸੀਂ ਮਤਲਬ ਇਹ ਬਲੌਗ ਨੂੰ ਪਿਆਰ ਦਿੱਤਾ। ਤੇ ਐਦਾਂ ਹੀ ਆਹ ਵਾਲੇ ਬਲੌਗ ਨੂੰ ਵੀ ਪਿਆਰ ਦਿਓ। ਜੋ ਵੀ ਆਪਾਂ ਜਿੰਨਾ ਵੀ ਘੁੰਮੀ ਫਿਰੀਦਾ ਆ, ਜੋ ਵੀ ਸਿਸਟਮ ਹੈ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰ ਦਈਦਾ ਹਨਾ। ਤੇ ਇੱਦਾਂ ਤੁਸੀਂ ਬਲੌਗ ਨਾਲ ਬਣੇ ਰਿਹਾ ਕਰੋ। ਵਧੀਆ ਵਧੀਆ ਬਲੌਗ ਤੁਹਾਡੇ ਲਈ ਮੈਂ ਲੈ ਕੇ ਆਈ ਜਾਣੇ ਆ ਤੇ ਇੰਜੋਏ ਕਰੀ ਜਾਣਾ, ਤੁਹਾਨੂੰ ਵੀ ਇੰਜੋਏ ਕਰਾਈ ਜਾਣਾ। ਉਹ ਆਪਣਾ ਸਾਹਮਣੇ ਮੰਦਿਰ ਮਾਤਾ ਜੀ ਦਾ। ਬਾਕੀ ਤੁਹਾਨੂੰ ਮੰਦਰੋਂ ਸਾਰ ਅੰਦਰੋਂ ਸਾਰਾ ਮੰਦਿਰ ਦਿਖਾਉਂਦਾ ਆ, ਬਲੌਗ ਨਾਲ ਬਣੇ ਰਹੋ। ਅੰਦਰੋਂ ਮੰਦਿਰ ਬਹੁਤ ਪਿਆਰਾ ਆ ਤੇ ਬਣਾਇਆ ਬਹੁਤ ਸੋਹਣਾ ਮੰਦਿਰ, ਇੰਨਾ ਸੋਹਣਾ ਆ ਵੀ ਤੁਸੀਂ ਬਲੌਗ ਨਾਲ ਬਣੇ ਰਹੋ। ਮੈਂ ਚੱਲਾਂ ਆ ਹੁਣ, ਮੇਰੇ ਨਾਲ ਦੇ ਆਉਂਦੇ ਪਏ ਆ, ਇਹ ਵੀ ਪਹੁੰਚ ਜਾਣਗੇ ਨਾਲ ਮੇਰੇ, ਵੀ ਅਸੀਂ ਇਕੱਠੇ ਚੱਲਦੇ ਆ। ਮੈਂ ਤਾਂ ਇਹ ਸੋਚਦਾ ਵੀ ਇਕੱਲੇ ਨੇ ਕੀ ਜਾਣਾ ਆ। ਲਓ ਜੀ, ਆਜੋ ਆਜੋ ਅੱਗੇ, ਇੱਥੇ ਲਾ ਲਓ ਗੱਡੀ, ਇੱਥੇ ਲਾ ਲਓ, ਇੱਥੇ ਲਾ ਲਓ।
ਲੋ ਜੀ, ਆਪਣਾ ਇੱਧਰ ਐਂਟਰੀ ਦਾ ਗੇਟ ਸਾਹਮਣੇ ਸਾਡੇ ਮੰਦਿਰ ਤੇ ਆ ਗਏ ਆਪਾਂ, ਤੇ ਮਾਤਾ ਜੀ ਦੇ ਮੰਦਿਰ ਦਾ ਫਰੰਟ ਗੇਟ ਆ। ਹਾਂਜੀ, ਇਹ ਫਰੰਟ ਗੇਟ ਆ, ਦੇਖੋ ਫਰੰਟ ਗੇਟ, ਐਂਟਰੀ ਗੇਟ, ਤੇ ਐਂਟਰੀ ਆਪਾਂ ਇੱਥੋਂ ਕਰਾਂਗੇ ਅੰਦਰ। ਤੇ ਐਂਟਰੀ ਗੇਟ ਕਰਦੇ ਆ। ਇਹ ਗੇਟ ਬੰਦ ਆ, ਜਿਹੜਾ ਫਰੰਟ ਗੇਟ ਬੰਦ ਆ। ਮੇਰੇ ਖਿਆਲ ਨਾਲ ਐਂਟਰੀ ਉਧਰ ਦੀ ਆ ਦੂਸਰੇ ਪਾਸੇ। ਹਾਂਜੀ, ਉਹ ਫਰੰਟ ਗੇਟ ਦੀ ਐਂਟਰੀ ਉਧਰੋਂ ਕਰਾਈ ਆ, ਉੱਥੋਂ ਦੀ ਐਂਟਰੀ ਹੁੰਦੀ ਆ ਜੀ। ਇੱਧਰਲਾ ਮਤਲਬ ਬੰਦ ਕੀਤਾ ਹੋਇਆ ਤੇ ਐਂਟਰੀ ਦੂਜੇ ਪਾਸੇ ਉਹਦੀ ਆ, ਉਹ ਸਾਹਮਣੇ। ਹਾਂਜੀ, ਲੋ ਜੀ, ਆ ਗਏ ਆਪਾਂ। ਇਹ ਆਪਣਾ ਇੱਧਰ ਫਰੰਟ ਗੇਟ ਆ। ਹਾਂ, ਇੱਥੋਂ ਦੀ ਐਂਟਰੀ ਆ ਮੰਦਿਰ ਦੀ, ਹਨਾ ਹੁਣ। ਜੈ ਮਾਤਾ ਦੀ। ਇੱਥੋਂ ਦੀ ਐਂਟਰੀ ਆ ਗੇਟ ਦੀ। ਗੇਟ ਉੱਧਰਲਾ ਗੇਟ ਉੱਧਰਲਾ ਗੇਟ ਬੰਦ ਆ, ਇੱਧਰ ਦੀ ਐਂਟਰੀ ਆ। ਦਰਸ਼ਨ ਕਰ ਲਈਏ ਮਾਤਾ ਜੀ ਦੇ। ਇੱਧਰ ਵੀ ਬੁਲਾਇਆ ਸਾਨੂੰ, ਆਪਾਂ ਇੱਧਰ ਵੀ ਆ ਗਏ। ਓਏ ਓਏ ਭਰਾਵਾ, ਕੀ ਕਰੀ ਜਾਂਦੇ ਆ? ਵਗੈਰਾ ਨੇ ਜਿੱਥੋਂ ਆਪਾਂ ਪ੍ਰਸ਼ਾਦ ਵਗੈਰਾ ਲਈਦਾ ਜਾਂ ਜੋ ਵੀ ਆ, ਫੋਟੋਆਂ ਵਗੈਰਾ, ਮਾਤਾ ਜੀ ਦੀ ਚੁੰਨੀਆਂ, ਸਭ ਕੁਝ ਇੱਥੋਂ ਮਿਲ ਜਾਂਦਾ ਹੈ।
ਆਪਣੇ ਹੱਥ ਨਾਲ ਵੀਡੀਓ ਬਣਾ ਲਾ ਇੱਕ ਅੱਧੀ।
ਤੇ ਕਿਸੇ ਵੀ ਪ੍ਰਕਾਰ ਕਾ ਹਵਨ, ਪੂਜਾ ਪਾਠ, ਲੰਗਰ ਸਭ ਕੁਝ ਇੱਧਰੋਂ ਮਿਲਦਾ। ਤੇ ਇੱਥੋਂ ਦੀ ਆਪਾਂ ਥੱਲੇ ਜਾਣਾ ਆ, ਤੇ ਇੱਥੋਂ ਦੀ ਥੱਲੇ ਜਾ ਕੇ ਉਹ ਸਾਹਮਣੇ ਮਾਤਾ ਰਾਣੀ ਜੀ ਦਾ ਮੰਦਿਰ ਹੈ। ਠੀਕ ਹੈ ਜੀ। ਇੱਦਾਂ ਨਾ ਹਵਨ ਵਗੈਰਾ ਹਵਨ ਵਗੈਰਾ ਚੱਲਦਾ ਪਿਆ ਜੀ। ਲੋ ਜੀ, ਮੰਦਿਰ ਦੇਖੋ ਕਿੰਨਾ ਪਿਆਰਾ ਆ। ਤੁਸੀਂ ਦਰਸ਼ਨ ਕਰੋ ਮੰਦਿਰ ਦੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਏ ਮੇਰੀ ਦਾਤੀ ਦੇ ਦਰਬਾਰ, ਜੈ ਜੈਕਾਰ, ਜੈ ਜੈਕਾਰ, ਜੈ ਮਾਤਾ ਦੀ।
ਮੇਰੀ ਮਈਆ ਦੇ ਦਰਬਾਰ ਜੈ ਜੈਕਾਰ ਜੈ ਜੈ।
ਜੀ ਜੈ ਭੈਰੋ ਬਾਬਾ। ਹਾਂ ਮਨ, ਜੈ ਮਾਤਾ ਦੀ, ਜੈ ਮਾਤਾ ਦੀ। ਚਲੋ ਅੰਦਰ ਮੱਥਾ ਟੇਕ ਲਈਏ ਹੁਣ।
ਹਾਂਜੀ, ਅਸੀਂ ਮੱਥਾ ਟੇਕ ਲਿਆ ਅੰਦਰ, ਪ੍ਰਸ਼ਾਦ ਵੀ ਮਿਲ ਗਿਆ ਤੇ ਉਹਨਾਂ ਨੇ ਵੀਡੀਓ ਬਣਾਉਣ ਨਹੀਂ ਦਿੰਦੇ।
ਪ੍ਰਸ਼ਾਦ ਵੀ ਮਿਲ ਗਿਆ।
ਜਿੰਨੀ ਕੁ ਬਣਾਈ ਆ ਉਨੀ ਕੁ ਮੈਂ ਤੁਹਾਨੂੰ ਸ਼ੇਅਰ ਕਰ ਲੂੰਗਾ, ਠੀਕ ਆ ਜੀ।
ਉਧਰ ਉਹ ਚੱਲਣ ਦੇ ਆ, ਹਵਨ ਚੱਲਣ ਦੇ ਆ।
ਉੱਧਰ ਹਵਨ ਚੱਲਣ ਦਿਆ, ਇੱਧਰ ਮਾਤਾ ਰਾਣੀ ਦੀ ਜੋਤ ਚੱਲਦੀ ਪਈ ਆ ਦੇਖੋ। ਉੱਧਰ ਹਵਨ ਚੱਲਣ ਦਿਆ, ਉੱਧਰ ਹਵਨ ਚੱਲਣ ਦਿਆ ਆ ਮਾਤਾ ਰਾਣੀ ਦਾ। ਵਿਆਹ ਵਗੈਰਾ ਹੁੰਦੇ ਪਏ ਆ। ਇਹਦਾ ਸੰਗਤ ਬੜੀ ਆਈ ਹੋਈ ਆ, ਸੰਗਤ ਸਾਰੀ ਬੈਠੀ ਹੋਈ ਆ ਇੱਧਰ, ਇੱਧਰ ਵੀ ਬੈਠੀ ਹੋਈ ਆ। ਉੱਧਰ ਕੈਫੇ ਆ। ਹੈਂ ਕੀ ਭਾਜੀ?
ਮਾਤਾ ਦੀ ਫੋਟੋ ਲੈਣੀ ਗੱਡੀ ਦੇ ਮਾਤਾ ਰਾਣੀ ਦੀ।
ਮਾਤਾ ਰਾਣੀ ਦੀ ਫੋਟੋ, ਛੋਟੀ ਫੋਟੋ, ਛੋਟੀ ਫੋਟੋ ਪੁੱਛਣੀ ਪੈਣੀ।
ਰੋਜ਼ਾ ਮਿਲੂ ਬੜੀ ਰੋਜ਼ਾ।
ਵੀਰੇ ਕਿੰਨੇ ਦੀ ਆ? ਤਿੰਨ ਸੌ ਦੀ ਆ। ਅਮਾ ਸੋਹਣੀ ਲੱਗਦੀ ਦੇਖ, ਤਿੰਨ ਸੌ ਦੀ ਆ। ਲਾਈ ਮਾੜੀ ਏਦੀ ਪਾਗਲ, ਉਹ ਇਹੋ ਜਿਹੇ ਮਿਲਣੇ ਨਹੀਂ ਆ ਕਿ ਸੋਨਾ ਦੇਖੀ ਕਿਤੇ ਉਹ ਵੀ ਦੇਖ ਹਨਾ। ਲੋ ਜੀ, ਆਪਾਂ ਮੱਥਾ ਟੇਕ ਲਿਆ, ਠੀਕ ਆ ਜੀ। ਇੱਥੋਂ ਬਾਹਰ ਜਾਣ ਦਾ ਗੇਟ, ਗੇਟ ਨੰਬਰ ਦੋ, ਐਗਜ਼ਿਟ ਗੇਟ। ਤੇ ਇੱਧਰ ਮਾਤਾ ਜੀ ਦੀ ਫੋਟੋ, ਮੱਥਾ ਟੇਕ ਲਈ ਇੱਥੇ ਵੀ। ਜੈ ਮਾਤਾ ਦੀ।
ਜੈ ਮੇਰੀ ਮਹਾਮਾਈ।
ਮੈਂ ਆਪਣੇ ਵੀ ਲਾਲ ਨੂੰ ਤੂੰ ਤਾਰ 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 ਦਾਤੀਏ ਪਰਦਾਤੀਏ ਤੂੰ ਮੇਰਾ। ਗੇਟ ਨੰਬਰ ਦੋ, ਬਾਹਰ ਜਾਣੇ ਦਾ ਰਸਤਾ। ਲੋ ਜੀ, ਇੱਥੋਂ ਹੋਈਏ ਐਗਜ਼ਿਟ। ਥੱਲੇ ਏਟੀਐਮ ਵੀ ਹੈਗਾ ਪੰਜਾਬ ਨੈਸ਼ਨਲ ਬੈਂਕ ਦਾ। ਥੱਲੇ ਏਟੀਐਮ ਵੀ ਹੈਗਾ ਪੰਜਾਬ ਨੈਸ਼ਨਲ ਬੈਂਕ ਦਾ।
ਕਢਾ ਨੋਟ ਚੱਲ।
ਕਢਾ ਪਏ।
ਉਹ ਗਮਲੇ ਦੇ ਗੁੱਡੇ ਗੁੱਡੇ, ਓਏ ਗਮਲੇ ਦੇ ਗੁੱਡੇ ਗੁੱਡੇ।
ਕਿੱਦਾਂ
ਪੈਸੇ ਕਢਾ ਤੇ ਉੱਥੋਂ ਖਾਈਏ ਕੁਛ।
ਗਮਲੇ ਕਿੱਡੇ ਕਿੱਡੇ ਹਨਾ।
ਓ wow, beautiful
ਆਹੋ
Wow, so beautiful, so elegant, just look wow.
like a
ਗਮਲੇ ਦੇਖੋ ਜੀ। ਆਓ
ਸਾਡੇ ਜਿੱਦਾਂ ਵੀਹ ਨਿਕਲਣੇ।
ਆਇਓ। ਹੈ ਕਿੱਦਾਂ ਕੀ?
ਮੇਰੇ ਜਿੱਦਾਂ ਦਾ ਗਮਲਾ ਹੀ ਆ। ਮੈਂ ਕਿਹਾ ਤੁਹਾਡੇ ਜਿੰਨੇ ਵੀਹ ਨਿਕਲਦੇ।
ਆਹੋ, ਲੋ ਜੀ,
ਗਮਲੇ ਦੇ ਨਾਲ ਨਾਲ ਆਊਂ।
ਆਪਾਂ ਚੱਲੇ ਇੱਥੋਂ ਬਾਹਰ, ਇਹ ਆਪੇ ਵੀਡੀਓ ਵੀਡੀਓ ਬਣਾ ਕੇ ਆ ਜਾਣਗੇ। ਆਪਾਂ ਚੱਲੇ ਬਾਹਰ, ਆਪਣੀ ਗੱਡੀ ਕੋਲ ਪਹੁੰਚੀਏ। ਬਾਕੀ ਬਲੌਗ ਨਾਲ ਅੱਧੀ ਬਣੇ ਰਹੋ ਸਾਰੇ ਜਾਣੇ, ਬਲੌਗ ਨੂੰ ਐਂਡ ਤੱਕ ਦੇਖਿਓ। ਮਾਤਾ ਜੀ ਦਾ ਮੰਦਿਰ ਵੀ ਤੁਹਾਨੂੰ ਦਿਖਾਤਾ ਸਾਰਾ ਹੀ। ਹੋਰ ਜਿੱਥੇ ਵੀ ਹੁਣ ਰੁਕਾਂਗੇ ਗਾਂਹ, ਉੱਥੇ ਦਾ ਵੀ ਬਲੌਗ ਵਧੀਆ ਤਰੀਕੇ ਨਾਲ ਬਣਾ ਕੇ ਤੁਹਾਨੂੰ ਸ਼ੇਅਰ ਕਰੂੰਗਾ। ਬਾਕੀ love you all, thank you ਜੀ। ਲੋ ਜੀ, ਮੱਥਾ ਟੇਕ ਕੇ ਗੱਡੀ ਵੱਲ ਆ ਗਏ ਆ। ਹੁਣ ਬੈਠੀ ਆਪਣੀ ਗੱਡੀ ਦੇ ਵਿੱਚ। ਹਾਂਜੀ, ਟੇਕ ਆਏ ਮੱਥਾ ਆਪਾਂ।
ਮੈਂ ਸ਼ਨੀਵਾਰ ਉਸ ਬੈਠੇ ਸੀ। ਮੈਂ ਕਿਹਾ ਇਹ ਜੇਲ੍ਹ
ਹਾਂਜੀ, ਲੋ ਜੀ, ਮੱਥਾ ਟੇਕ ਕੇ ਆ ਗਏ ਆ ਜੀ।
ਲਾਉਂਦੇ ਹੋਏ ਨਾ ਸਟਾਰਟ ਹੋ ਗਈ ਘਰੇ।
ਮੈਂ ਕਿਹਾ ਸਟਾਰਟ ਨਹੀਂ ਹੁੰਦੀ।
ਤੇ ਹੁਣ ਆਪਾਂ ਗਾਂਹ ਦੇਖਦੇ ਆ ਕਿੱਥੇ ਦਾ ਪ੍ਰੋਗਰਾਮ ਬਣਦਾ ਆ। ਐਦੀ ਬਲੌਗ ਨਾਲ ਬਣੇ ਰਹੋ, ਸਾਰੇ ਬਲੌਗ ਤੁਹਾਡੇ ਲਈ ਨਵੇਂ ਤੋਂ ਨਵੇਂ ਆਈ ਜਾਣੇ ਆ ਤੇ ਪ੍ਰੋਗਰਾਮ ਬਣੀ
ਕਿਤੇ ਰੋਸ਼ਨ
ਹੈ
ਜਾਣੇ ਆ, ਸਾਰੇ ਜਾਣੇ ਦੇਖੀ ਜਾਇਓ, ਠੀਕ ਹੈ ਜੀ।
ਕਿਤੇ ਰਸਤੇ 'ਚ ਉੱਥੇ ਵੀ ਰੋਕੀ ਬਾਥਰੂਮ।
Love you all, thank you.
ਅੱਗੇ ਕਰਕੇ ਰੋਕ ਦਿੰਦਾ।
ਆਹੋ।